ਸਤਿ ਸ਼੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਅੱਜ ਸੰਵਿਧਾਨ ਦੀ ਸਹੁੰ ਚੁਕਾਉਣ ਵਾਸਤੇ ਦਿੱਲੀ ਲੈ ਕੇ ਆਂਦਾ ਗਿਆ। ਜਦੋਂ ਉਹਨਾਂ ਨੂੰ ਦਿੱਲੀ ਸਹੁੰ ਚੁਕਾਉਣ ਲਈ ਲੈ ਕੇ ਆਂਦਾ ਗਿਆ, ਭਾਰੀ ਜਿਹੜਾ ਪੁਲਿਸ ਬਲ ਤਾਇਨਾਤ ਕੀਤਾ ਗਿਆ। ਇੱਥੋਂ ਤੱਕ ਕਿ ਉਹਨਾਂ ਦਾ ਜਿਹੜਾ ਮੂੰਹ ਵੀ ਆ ਲੋਕਾਂ ਨੂੰ ਦੇਖਣ ਨਹੀਂ ਦਿੱਤਾ। ਵੀਡੀਓਗ੍ਰਾਫੀ, ਫੋਟੋਗ੍ਰਾਫੀ ਸਾਰਾ ਕੁਝ ਬੰਦ ਸੀ। ਸੋ ਸਰਕਾਰਾਂ ਨੂੰ ਕਿਸ ਗੱਲ ਦਾ ਭਾਈ ਸਾਹਿਬ ਉਹਨਾਂ ਤੋਂ ਡਰ ਹੈ, ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਇਹ ਸਾਡੇ ਨਾਲ ਮੌਜੂਦ ਰਹਿਣਗੇ ਬਾਬਾ ਰਾਜਾਰਾਜ ਸਿੰਘ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਭਾਈ ਸਾਹਿਬ ਉਹਨਾਂ ਨੂੰ ਜਦੋਂ ਸਹੁੰ ਚੁੱਕਣ ਲਈ ਲੈ ਕੇ ਆਂਦਾ ਗਿਆ ਤੇ ਉਹਨਾਂ ਨੂੰ ਚਾਰ ਦਿਨ ਦੀ ਪਰੋਲ ਮਿਲੀ ਸੀ, ਪਰ ਉਹਨਾਂ ਨੂੰ ਅੱਜ ਹੀ ਸਹੁੰ ਚੁਕਾ ਕੇ ਜਿਹੜਾ ਵਾਪਸ ਲੈ ਗਏ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਇਸ ਦੇ ਪਿੱਛੇ ਦਾ ਕੀ ਕਾਰਨ ਮੰਨਦੇ ਹੋ? ਸਰਕਾਰਾਂ ਨੂੰ ਕਿਸ ਗੱਲ ਦਾ ਡਰ ਹੈ?
ਦੇਖੋ, ਭਾਈ ਸਾਹਿਬ ਦਾ ਜੇਲ੍ਹ ਤੋਂ ਬਾਹਰ ਆਉਣਾ, ਚਾਰ ਦਿਨਾਂ ਦਾ ਪਹਿਲਾਂ ਕਦੇ ਵੀ ਅਸੀਂ ਪਰੋਲ ਦੇ ਦਿੱਤੀ ਆ। ਦੇਖੋ, ਇੱਕ ਸ਼ਖਸ ਜਿਹੜਾ ਸਿੱਖ ਕੌਮ ਦਾ ਜਰਨੈਲ ਆ, ਜਿਹਦੇ ਉੱਤੇ ਕੋਈ ਵੀ ਹਜੇ ਦੋਸ਼ ਸਿੱਧ ਨਹੀਂ ਹੋਇਆ, ਝੂਠਾ ਐਨ ਐਸ ਏ ਲਾ ਕੇ, ਪਰਚਾ ਲਾ ਕੇ ਜ਼ਬਰਦਸਤੀ ਜੇਲ੍ਹ 'ਚ ਬੰਦ ਕੀਤਾ ਗਿਆ। ਉਹਨੇ ਕੋਈ ਕਤਲ ਨਹੀਂ ਕੀਤਾ, ਉਹਨੇ ਕੋਈ ਮਾਰਕੁੱਟ ਨਹੀਂ ਕੀਤੀ, ਉਹਨੇ ਕੋਈ ਕਬਜ਼ਾ ਨਹੀਂ ਕੀਤਾ ਜਾਂ ਉਹਨੇ ਕੋਈ ਹੋਰ ਕ੍ਰਾਈਮ ਨਹੀਂ ਕੀਤਾ। ਸਿਰਫ ਅੰਮ੍ਰਿਤ ਛਕਾਉਂਦਾ ਰਿਹਾ ਤੇ ਨੌਜਵਾਨੀ ਤੋਂ ਨਸ਼ੇ ਜਿਹੜੇ ਉਹ ਛਡਾਉਂਦਾ ਰਿਹਾ ਤੇ ਉਹਦੇ ਉੱਤੇ ਦੋਸ਼ ਲਾ ਕੇ ਐਨ ਐਸ ਏ ਦਾ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰਤਾ। ਧੱਕਾ ਸਰਕਾਰ ਨੇ ਕਰਿਆ। ਤੇ ਉਸ ਤੋਂ ਬਾਅਦ ਜਦੋਂ ਇਲੈਕਸ਼ਨ ਆਈ, ਲੋਕਾਂ ਨੇ ਜਿਹੜਾ ਉਹਨਾਂ ਨੂੰ ਬਹੁਤ ਵੱਡਾ ਫਤਵਾ ਦਿੱਤਾ, ਬਹੁਤ ਜ਼ਿਆਦਾ ਲੀਡ ਦੇ ਨਾਲ ਚਾਰ ਪੰਜ ਲੱਖ ਵੋਟ ਪਾ ਕੇ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਹਾਲਾਂਕਿ ਉਹਨਾਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਤੁਰੰਤ ਰਿਹਾ ਕਰਨਾ, ਲੋਕ ਫਤਵਾ ਜਿਹੜਾ ਉਹ ਮੰਨ ਲੈਣਾ ਚਾਹੀਦਾ ਸੀ। ਦੇਖੋ, ਫੇਰ ਕਹਿੰਦੇ ਵੀ ਇਹ ਸੰਵਿਧਾਨ ਦੇ ਖਿਲਾਫ ਬੋਲਦੇ ਆ। ਦੇਖੋ, ਸੰਵਿਧਾਨ ਮਾੜਾ ਨਹੀਂ ਹੈਗਾ, ਸੰਵਿਧਾਨ ਨੂੰ ਜਿਹੜੇ ਚਲਾਉਣ ਵਾਲੇ ਨੇ ਉਹ ਸਰਕਾਰ ਆ, ਉਹ ਮਾੜੀ ਆ। ਸੰਵਿਧਾਨ ਸਾਰਿਆਂ ਵਾਸਤੇ ਸਾਂਝਾ ਵਾ। ਫਿਰ ਜਦੋਂ ਸਿੱਖਾਂ ਦੀ ਗੱਲ ਆਉਂਦੀ ਆ, ਉਦੋਂ ਸੰਵਿਧਾਨ ਦੀ ਇਹ ਦੁਰਵਰਤੋਂ ਕਰਦੇ ਆ। ਸਿੱਖਾਂ ਦੇ ਉੱਤੇ ਹੋਰ ਲਾਗੂ ਕਾਨੂੰਨ, ਜਿਹੜੇ ਹੋਰ ਆਮ ਨੇ ਸਿੱਖਾਂ ਤੋਂ ਇਲਾਵਾ, ਉਹਨਾਂ ਤੇ ਹੋਰ ਕਾਨੂੰਨ। ਜੋ ਇੱਕ ਪਾਸੇ ਜੇ ਅਸੀਂ ਗੱਲ ਕਰੀਏ ਸਰਸੇ ਵਾਲੇ ਸਾਹਿਬ ਦੀ, ਉਹਨੂੰ ਉਮਰ ਕੈਦ ਹੋਈ, ਉਹਨੂੰ ਵੀਹ ਸਾਲੀ ਸਜ਼ਾ ਹੋਈ ਬਲਾਤਕਾਰ ਦੇ ਕੇਸ ਦੇ ਵਿੱਚ। ਉਹਨੂੰ ਨਿੱਤ ਤੀਏ ਚੌਥੇ ਮਹੀਨੇ ਜਿਹੜੀ ਪਰੋਲ ਮਿਲ ਜਾਂਦੀ ਆ ਬਿਆਲੀ ਬਿਆਲੀ ਦਿਨ ਦੀ।
ਹੈ ਮਹੀਨੇ ਮਹੀਨੇ ਦੀ, ਤੇ ਇਹਦੇ ਉੱਤੇ ਤਾਂ ਕੋਈ ਕੇਸ ਵੀ ਦਰਜ ਨਹੀਂ, ਉਹ ਤਾਂ ਲੋਕਾਂ ਨੇ ਐਮਪੀ ਵੀ ਬਣਾਤਾ, ਫਤਵਾ ਵੀ ਦੇਤਾ, ਫਿਰ ਕਿਉਂ ਨਹੀਂ ਛੱਡਿਆ ਇਹ? ਅੱਜ ਫਿਰ ਜਦੋਂ ਸਹੁੰ ਚੁੱਕਣ ਦੀ ਸਮਾਂ ਆ ਜਾਂਦਾ, ਸਾਰਿਆਂ ਨੇ ਸਹੁੰ ਚੁੱਕ ਲਈ। ਇਹ ਵੀ ਫਿਰ ਦੇਖੋ ਮਸਾਂ ਹੀ ਜਿਹੜਾ ਅੱਜ ਪੰਜ ਜੁਲਾਈ ਨੂੰ ਸਹੁੰ ਚੁੱਕ ਸਮਾਗਮ ਹੋਇਆ, ਸਾਰੇ ਐਮਪੀਆਂ ਦੀਆਂ ਜਿਹੜੀਆਂ ਸਹੁੰ ਚੁੱਕ ਦੇ ਸਮੇਂ ਜਿਹੜੀਆਂ ਤਸਵੀਰਾਂ ਨੇ ਉਹ ਤੁਸੀਂ ਦੇਖੀਆਂ ਨੇ, ਸਾਰਾ ਕੁਝ ਉਹ ਵੀਡੀਓ ਬਾਹਰ ਆਈਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਝਲਕ ਵੀ ਜਿਹੜੀ ਉਹ ਨਹੀਂ ਦਿਖਾਈ ਗਈ, ਕਿਉਂਕਿ ਉਹਦੇ ਦਰਸ਼ਨ ਕਰਨ ਨੂੰ ਜਿਹੜੇ ਨੌਜਵਾਨ ਨੇ ਉਹ ਉਤਾਵਲੇ ਨੇ। ਜੇ ਉਹਦੀ ਇੱਕ ਝਲਕ ਦਿਖ ਜਾਂਦੀ ਆ, ਜਿਹੜੇ ਨੌਜਵਾਨਾਂ ਦੇ ਵਿੱਚ ਜਿਹੜਾ ਫੇਰ ਜੋਸ਼ ਭਰ ਜਾਂਦਾ। ਇਸ ਕਰਕੇ ਸਰਕਾਰਾਂ ਡਰਦੀਆਂ ਨੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਜਿਉਂ ਤਸਵੀਰ ਜਦੋਂ ਦੇਖਦੇ ਨੇ, ਅੱਜ ਵੀ ਸਰਕਾਰਾਂ ਉਹ ਕੰਬਦੀਆਂ ਨੇ, ਤਸਵੀਰ ਤੋਂ ਵੀ ਡਰਦੇ ਨੇ। ਜਿਹੜੇ ਦੁਸ਼ਟ ਲੋਕ ਨੇ, ਪਾਪੀ ਲੋਕ ਨੇ, ਸਰਕਾਰਾਂ ਵੀ ਇਹਦੀ ਫੋਟੋ ਨਹੀਂ ਲਾਉਣੀ। ਉਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਝਲਕ ਨਹੀਂ ਦਿਖਾ ਰਹੇ। ਦੇਖੋ, ਅਸੀਂ ਤੁਲਨਾ ਤਾਂ ਨਹੀਂ ਕਰ ਸਕਦੇ ਸੰਤਾਂ ਨਾਲ ਉਹਨਾਂ ਦੀ। ਸੰਤ ਇੱਕ ਬਹੁਤ ਮਹਾਨ ਵੱਡੀ ਸ਼ਖਸੀਅਤ ਹੋਏ ਨੇ, ਉਹਨਾਂ ਵਰਗਾ ਨਾ ਕੋਈ ਹੋਇਆ ਨਾ ਕੋਈ ਹੋ ਸਕਦਾ। ਉਹਨਾਂ ਨੇ ਸ਼ਹੀਦੀ ਦਿੱਤਾ ਆਪਦਾ ਹੁਕਮ ਤੇ, ਜਿਹੜੇ ਆਪਦੇ ਵਚਨ ਤੇ ਉਹਨਾਂ ਨੇ ਅਟਲ ਜਿਹੜਾ ਉਹ ਵਚਨ ਪੂਰੇ ਕੀਤੇ, ਜੋ ਵੀ ਉਹਨਾਂ ਨੇ ਕਿਹਾ ਉਹ ਕਮਾਇਆ, ਸ਼ਹੀਦੀਆਂ ਦਿੱਤੀਆਂ। ਪਰ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਸੰਗਤਾਂ ਨੂੰ ਅੰਮ੍ਰਿਤ ਹੀ ਛਕਾਉਂਦਾ ਸੀ, ਨਸ਼ੇ ਛਕਾਉਂਦਾ ਸੀਗਾ। ਫਿਰ ਜਦੋਂ ਐਮਪੀ ਬਣ ਗਿਆ, ਅੱਜ ਦੇਖੋ ਜਿਹੜਾ ਕੁਛ ਤੁਸੀਂ ਦੇਖਿਆ ਹਾਲ ਮੀਡੀਆ ਦਾ, ਬੰਦ ਗੱਡੀ ਦੇ ਵਿੱਚ ਲਿਆਉਣਾ, ਨਾ ਕਿਸੇ ਪੱਤਰਕਾਰ ਨਾਲ ਕੋਈ ਗੱਲਬਾਤ, ਨਾ ਕਿਸੇ ਨਾਲ ਫਤਿਹ ਦੀ ਸਾਂਝ, ਬਸ ਸਿਰਫ ਦੋ ਪਰਿਵਾਰਕ ਮੈਂਬਰ, ਉਹਨਾਂ ਦੇ ਪਿਤਾ ਜੀ ਤੇ ਚਾਚਾ ਜੀ, ਜਿਹੜੀ ਮੁਲਾਕਾਤ ਉਹ ਵੀ ਇੱਕ ਬੰਦ ਕਮਰੇ ਦੇ ਵਿੱਚ, ਬਿਲਕੁਲ ਕਿਸੇ ਨਾ ਕੋਈ ਉਹਨਾਂ ਕੋਲ ਹੈਗਾ ਸੀ, ਬਿਲਕੁਲ ਉਹ ਕਰਵਾਈ ਆ। ਤੇ ਜੋ ਉਸ ਤੋਂ ਬਾਅਦ ਭਾਈ ਸਾਹਿਬ ਦੇ ਪਿਤਾ ਜੀ ਨੇ ਦੱਸਿਆ ਵੀ ਭਾਈ ਸਾਹਿਬ ਜਾਂਦੇ ਹੋਏ ਸੰਗਤ ਨੂੰ ਬੇਨਤੀ ਧੰਨਵਾਦ ਵੀ ਕਰਕੇ ਗਏ ਨੇ। ਖਡੂਰ ਸਾਹਿਬ ਦੇ ਜਿਹੜੇ ਵੋਟਰਾਂ ਦਾ ਉਹਨਾਂ ਦਾ ਵੀ ਪੂਰੀ ਸੰਗਤ ਦਾ ਜਿਨ੍ਹਾਂ ਨੇ ਸਾਥ ਦਿੱਤਾ, ਜਥੇਬੰਦੀਆਂ ਨੇ ਸਾਰਿਆਂ ਦਾ ਧੰਨਵਾਦ ਕੀਤਾ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਵੀ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਦੀਆਂ ਤਿਆਰੀਆਂ ਕਰੋ। ਹੁਣ ਸਾਡੇ ਨੌਜਵਾਨਾਂ ਨੂੰ ਜਿਹੜੇ ਜਥੇਬੰਦੀਆਂ ਨੇ ਪੱਤ ਕਰਦੇ ਉਹਨਾਂ ਨੂੰ ਸਮਝ ਲੈਣਾ ਚਾਹੀਦਾ। ਤੇ ਇਸ ਸਾਰੇ ਨੂੰ ਹੁਣ ਜਿਹੜਾ ਗੁਰੂ ਘਰਾਂ ਦੇ ਵਿੱਚ ਗੰਦ ਪਿਆ, ਬਾਦਲ ਕਿਆਂ ਨੇ ਪਾਇਆ, ਉਹਨਾਂ ਨੂੰ ਕੱਢਣ ਦਾ ਸਮਾਂ ਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣੀ ਆ, ਜਿਹਦੀ ਜਿਹਦੀ ਅਜੇ ਤੱਕ ਵੋਟ ਨਹੀਂ ਹੋਣੀ। ਮੈਂ ਸਾਰੇ ਨੌਜਵਾਨਾਂ ਵੀਰਾਂ ਨੂੰ ਬੇਨਤੀ ਅਪੀਲ ਕਰਦਾ, ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਕਿਹਾ ਉਹ ਆਪੋ ਆਪਣੀਆਂ ਵੋਟਾਂ ਬਣਾਓ ਤੇ ਇਲੈਕਸ਼ਨ ਦੀ ਤਿਆਰੀ ਦੇ ਵਿੱਚ ਰੁੱਝ ਜਾਓ। ਸ਼੍ਰੋਮਣੀ ਕਮੇਟੀ ਇਲੈਕਸ਼ਨ ਆ ਰਹੀਆਂ ਨੇ, ਇਹਦੇ ਵਿੱਚੋਂ ਵੀ ਗੰਦ ਸਾਫ਼ ਕੀਤਾ ਜਾਊਗਾ। ਗੁਰੂ ਸਾਹਿਬ ਕਿਰਪਾ ਕਰਨਗੇ। ਅਸੀਂ ਸਰਕਾਰ ਦੀ ਸਖਤ ਨਿੰਦਾ ਕਰਦੇ ਹਾਂ। ਜਦੋਂ ਉਹ ਐਮਪੀ ਲੋਕਾਂ ਨੇ ਫਤਵਾ ਦਿੱਤਾ, ਫਿਰ ਉਹਨਾਂ ਨੂੰ ਸੁਣਨਾ ਚਾਹੀਦਾ ਤੁਰੰਤ।
ਉਹ ਲੋਕਾਂ ਦੇ ਵਿੱਚ ਵਿਚਰਨ, ਉਹ ਆਪਦੇ ਹਲਕੇ ਦਾ ਵਿਕਾਸ ਕਰਨ, ਉਹ ਜਿਹੜੇ ਸਮਾਜ ਦੇ ਕੰਮ ਕਰਨ। ਤੇ ਪਹਿਲਾਂ ਤਾਂ ਇਹ ਰੌਲਾ ਪਾਉਂਦੇ ਸੀਗੇ ਵੀ ਇਹ ਖਾਲਸਤਾਨੀ ਆ, ਫਲਾਨਾ ਢਿਮਕਾ। ਹੁਣ ਤਾਂ ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਹੀ ਹੋ ਗਿਆ ਨਾ ਸਾਰਾ ਕੋਈ, ਇਲੈਕਸ਼ਨ ਵੀ ਲੜ ਲਈ, ਐਮਪੀ ਵੀ ਬਣ ਗਿਆ ਤੇ ਅੱਜ ਸੰਵਿਧਾਨ ਦੇ ਮੁਤਾਬਕ ਸਹੁੰ ਵੀ ਚੱਕ ਲਈ। ਹਜੇ ਵੀ ਉਹਨਾਂ ਨੂੰ ਕਾਹ ਤੋਂ ਡਰ ਲੱਗਦਾ ਉੱਥੋਂ? ਫਿਰ ਇਹਦਾ ਮਤਲਬ ਵੀ ਜਿਹੜਾ ਸੰਵਿਧਾਨ ਆ ਉਹ ਸਿੱਖਾਂ ਵਾਸਤੇ ਹੋਰ ਆ ਤੇ ਦੂਸਰੇ ਜਿਹੜੇ ਕੌਮਾਂ ਨੇ ਹਿੰਦੂ ਆ ਉਹਨਾਂ ਵਾਸਤੇ ਅਲੱਗ ਆ। ਇਸ ਕਰਕੇ ਜਿਹੜੀ ਸਰਕਾਰ ਆ ਜਿੰਨਾ ਭਾਈ ਸਾਹਿਬ ਨੂੰ ਅੰਦਰ ਰੱਖੂਗੀ, ਜਿੰਨਾ ਸਿੱਖਾਂ ਉੱਤੇ ਤਸ਼ੱਦਦ ਕਰੂਗੀ, ਬੰਦੀ ਸਿੰਘਾਂ ਨੂੰ ਨਹੀਂ ਰਿਹਾ ਕਰਦੀ, ਚਾਹੇ ਭਾਈ ਜਗਤਾਰ ਸਿੰਘ ਅਖਬਾਰਾਂ ਨੇ, ਬੰਦੀ ਸਿੰਘ ਨੇ ਪੁਰਾਤਨ, ਚਾਹੇ ਹੁਣ ਵਾਲੇ ਜੇਲ੍ਹ ਵਿੱਚ ਬੈਠੇ ਨੇ, ਉਨੀ ਹੀ ਸਿੱਖ ਕੌਮ ਦੀ ਉਹਨਾਂ ਦੀ ਚੜ੍ਹਦੀ ਕਲਾ ਹੋਊਗੀ ਦਿਨੋਂ ਦਿਨ। ਜਿੰਨਾ ਇਹ ਬੰਦ ਰੱਖਣਗੇ, ਜਿੰਨਾ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਉਨੇ ਉਹ ਲੋਕਾਂ ਦੇ ਜਿਹੜੇ ਮਨਾਂ ਦੇ ਵਿੱਚ ਉਹਨਾਂ ਦਾ ਵਾਸ ਹੋਊਗਾ, ਨੌਜਵਾਨਾਂ ਦੇ ਦਿਲਾਂ 'ਚ ਧੜਕਣ ਬਣਦੇ ਰਹਿਣਗੇ। ਇਸ ਕਰਕੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਸਣੇ ਜਿੰਨੇ ਡਿਬਰੂਗੜ੍ਹ ਦੇ ਵਿੱਚ ਹੋਰ ਜੇਲ੍ਹ ਵਿੱਚ ਬੰਦ ਕੀਤੇ ਹੋਏ ਨੇ ਸਿੰਘ, ਸਾਰਿਆਂ ਨੂੰ ਤੁਰੰਤ ਛੱਡਣਾ ਚਾਹੀਦਾ।
ਤਾਂ ਅੱਜ ਬਾਬਾ ਜੀ ਭਾਈ ਸਰਬਜੀਤ ਸਿੰਘ ਖਾਲਸਾ ਵੀ ਉੱਥੇ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਸੀ, ਪਰ ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਨਾਲ ਨਹੀਂ ਮਿਲਣ ਦਿੱਤਾ ਗਿਆ। ਪਹਿਲਾਂ ਕਹਿੰਦੇ ਸੀ ਕਿ ਹਾਂ ਮਿਲਣ ਦਿੱਤਾ ਜਾਏਗਾ, ਪਰ ਜਦੋਂ ਉਹਨਾਂ ਨੂੰ ਲੈ ਕੇ ਉੱਥੇ ਆਂਦਾ ਗਿਆ ਤਾਂ ਫਿਰ ਉਹਨਾਂ ਨੂੰ ਮਨਾ ਕਰ ਦਿੱਤਾ, ਮਿਲਣ ਨਹੀਂ ਦਿੱਤਾ ਗਿਆ ਜੀ ਉਹਨਾਂ ਨੂੰ।
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਉਹ ਸ਼ਖਸੀਅਤਾਂ ਨੇ ਜਿਹੜੀ ਪੰਥ ਦੀ ਇਸ ਵੇਲੇ ਨੁਮਾਇੰਦਗੀ ਕਰ ਰਹੀਆਂ ਨੇ, ਜਿਨ੍ਹਾਂ ਨੂੰ ਜਿਹੜਾ ਪੰਥ ਨੌਜਵਾਨ ਆ ਉਹ ਚਾਹੁੰਦਾ ਵਾ। ਜਿਹੜੇ ਇੱਥੇ ਪਹਿਲਾਂ ਸੀ ਜਿੰਨਾ ਕਹਿੰਦੇ ਸੀ ਪੰਥ ਆ, ਉਹ ਲੋਕਾਂ ਨੇ ਸਾਰੇ ਨਕਾਰਤੇ ਆ। ਉਹ ਕੋਈ ਵੀ ਗੱਲ ਹੋਵੇ, ਸਾਰੇ ਲੋਕਾਂ ਨੇ ਨਕਾਰਤੇ ਆ, ਲੋਕਾਂ ਦੇ ਮਨੋਂ ਲਹਿ ਗਿਆ। ਦੋ ਸ਼ਖਸ ਨੇ ਜਿਹੜੇ ਉਹ ਪੰਥ ਦੀ ਜਿਹੜੀ ਹੁਣ ਅਗਵਾਈ ਕਰ ਰਹੇ ਨੇ, ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਨੇ, ਉਹ ਉੱਥੋਂ ਹੀ ਜਿਹੜਾ ਪੰਥ ਦੇ ਮਨਾਂ ਦੇ ਵਿੱਚ ਉਹਨਾਂ ਦਾ ਪਿਆਰ ਬਣਿਆ ਹੋਇਆ, ਨੌਜਵਾਨਾਂ ਦਿਲਾਂ ਧੜਕਣ ਬਣ ਚੁੱਕੇ ਨੇ। ਭਾਈ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਦੇ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ, ਪਿਤਾ ਨੇ ਇੰਦਰਾ ਗਾਂਧੀ ਨੂੰ ਉਸ ਟਾਈਮ ਸੋਧਿਆ। ਤੇ ਸਰਕਾਰ ਨੂੰ ਇਹ ਹੈ ਕਿ ਜੇ ਕਿਤੇ ਇਹਨਾਂ ਦਾ ਆਪਸ ਵਿੱਚ ਮੇਲ ਹੋ ਗਿਆ, ਕੋਈ ਹੋਰ ਗੱਲਬਾਤ ਹੋ ਜੂ, ਕੋਈ ਇਹਨਾਂ ਦੇ ਕੋਈ ਹੋਰ ਸੰਗਤ ਨੂੰ ਨਵਾਂ ਨੌਜਵਾਨ ਨੂੰ ਸੁਨੇਹਾ ਨਾ ਲਾ ਦੇਵੇ। ਇਸ ਕਰਕੇ ਉਹਨੂੰ ਵੀ ਮਿਲਣ ਨਹੀਂ ਦਿੱਤਾ। ਦੇਣਾ ਚਾਹੀਦਾ ਸੀ ਸਮਾਂ ਉਹਨਾਂ ਨੂੰ ਵੀ, ਕਿਉਂਕਿ ਉਹ ਵੀ ਐਮਪੀ ਨੇ, ਉਹ ਵੀ ਐਮਪੀ ਨੇ। ਸਰਕਾਰ ਕਿੰਨਾ ਚਿਰ ਇਹ ਤਸ਼ੱਦਦ ਕਰੂਗੀ? ਇੱਕ ਦਿਨ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਰੇ ਜਿੰਨੇ ਵੀ ਬੰਦੀ ਸਿੰਘ ਨੇ ਉਹ ਬਾਹਰ ਆਉਣਗੇ। ਜਿਹੜਾ ਸਰਕਾਰਾਂ ਨੇ ਜ਼ੋਰ ਲਾਉਣਾ ਲਾ ਲੈਣ, ਤੇ ਅਸੀਂ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਬਾਹਰ ਲਿਆਵਾਂਗੇ। ਤੇ ਜਿਹੜੇ ਨੌਜਵਾਨ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਪੰਥ ਦਰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਣੀ ਆ, ਜਿਮਨੀ ਚੋਣਾਂ ਵੀ ਆਉਣੀਆਂ ਨੇ ਤੇ ਸਤਾਈ ਦੀਆਂ ਚੋਣਾਂ ਵੀ ਆਉਣੀਆਂ ਨੇ। ਹੁਣ ਆਪਾਂ ਨੇ ਇਹ ਪੂਰਾ ਚੜ੍ਹਦੀ ਕਲਾ ਦੇ ਨਾਲ ਜਿਹੜੀ ਪੰਥਕ ਐਤਕੀ ਸਰਕਾਰ ਬਣਾਉਣੀ ਆ, ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ ਪੰਥਕ ਨੁਮਾਇੰਦੇ ਨੇ ਆਪਾਂ ਨੇ ਉਹਨਾਂ ਨੂੰ ਚੁਣ ਕੇ ਭੇਜਣਾ, ਤੇ ਉੱਥੇ ਸਾਡਾ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਆ ਭਾਈ ਜਗਤਾਰ ਸਿੰਘ ਹਵਾਰਾ, ਉਹਨੂੰ ਵੀ ਅਸੀਂ ਬਾਹਰ ਲੈ ਕੇ ਆਉਣਾ ਤੇ ਫਿਰ ਪੰਥ ਦੀ ਗੱਲ ਬਣਨੀ, ਫਿਰ ਪੰਥ ਦੀ ਗੱਲ ਕਰਨੀ।
ਤਾਂ ਬਾਬਾ ਜੀ, ਅਹ ਅੱਜ ਸਿੱਖ ਕੌਮ ਦੇ ਲਈ ਇੱਕ ਖੁਸ਼ੀ ਦਾ ਦਿਨ ਹੈ, ਖਾਸ ਕਰਕੇ ਕਹਿ ਲਈਏ ਜਿਹੜੇ ਖਡੂਰ ਸਾਹਿਬ ਦੇ ਲੋਕ ਨੇ ਉਹਨਾਂ ਦੇ ਲਈ ਇੱਕ ਬਹੁਤ ਵੱਡਾ ਜਿਹੜਾ ਖੁਸ਼ੀ ਦਾ ਦਿਨ ਹੈ। ਹੁਣ ਜਿਹੜੇ ਉਹਨਾਂ ਦੇ ਕੰਮ ਨੇ ਉਹ ਤਾਂ ਜਦੋਂ ਭਾਈ ਸਾਹਿਬ ਬਾਹਰ ਆਣਗੇ ਉਦੋਂ ਹੀ ਹੋਣਗੇ ਜੀ, ਮਤਲਬ ਜਦੋਂ ਤੱਕ ਉਹ ਬਾਹਰ ਨਹੀਂ ਆਉਂਦੇ ਫਿਰ ਕੰਮ ਕਿੱਦਾਂ ਹੋਣਗੇ ਜੀ? ਕਿਉਂਕਿ ਨੌ ਸ਼ਹਿਰ ਅਹ, ਦੇ ਅੰਡਰ ਆਉਂਦੇ ਨੇ, ਤਾਂ ਜਿਹੜੇ ਕੰਮ ਉਹ ਤਾਂ ਰੁਕੇ ਰਹਿਣਗੇ ਜੀ ਉਦੋਂ ਤੱਕ ਜਿੰਨਾ ਚਿਰ ਬਾਹਰ ਨਹੀਂ ਆਉਂਦੇ।
ਸਭ ਕੁਝ ਹੋਈ ਜਾਣਾ। ਮੈਨੂੰ ਐਂ ਦੱਸੋ ਵੀ ਇਸ ਤੋਂ ਪਹਿਲਾਂ ਹੋਰ ਵੀ ਉੱਥੇ ਐਮਪੀ ਰਹਿ ਕੇ ਗਏ ਆ ਪੰਜਾਬ ਦੇ ਵਿੱਚ, ਹੁਣ ਬਥੇਰੇ ਐਮਪੀ ਬਣ ਜਾਂਦੇ ਨੇ, ਚਲੇ ਜਾਂਦੇ ਨੇ, ਨਵੇਂ ਬਣ ਜਾਂਦੇ ਨੇ, ਉਹਨਾਂ ਨੇ ਕੀ ਕਰਤਾ? ਅੱਜ ਤੱਕ ਤਾਂ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦਾ ਹੀ ਨਹੀਂ ਲੋਟ ਆਇਆ। ਮੈਨੂੰ ਤਾਂ ਪੰਜਾਹ ਸਾਲ ਹੋ ਗਏ ਦੇਖਦੇ ਨੂੰ ਇਹੀ ਕੰਮ। ਹਰ ਸਾਲ ਸਰਪੰਚ ਕਹਿੰਦਾ ਮੈਨੂੰ ਸਪੋਰਟ ਪਾ ਦਿਓ, ਮੈਂ ਗਲੀਆਂ ਨਾਲੀਆਂ ਬਣਾਉਣਾ। ਉਹ ਕਹਿੰਦਾ ਸਾਡੀ ਸਰਕਾਰ ਬਣਾ ਦਿਓ, ਅਸੀਂ ਤੁਹਾਨੂੰ ਆਹ ਖੰਡ ਆਟਾ ਦਾਲ ਦੇ ਦਾਂਗੇ। ਵਿਕਾਸ ਕਰਿਆ ਕਿ ਨਹੀਂ ਆ? ਕਿਹੜੀ ਸਰਕਾਰ ਕਰਦੀ, ਕਿਹੜਾ ਐਮਪੀ ਕਰਦਾਗਾ?